ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਮੁੱਖ ਮੰਤਰੀ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ, ਹਰ ਔਰਤ ਨੂੰ ਮਿਲਣਗੇ 1500 ਰੁਪਏ ਮਹੀਨੇ ਦੇ ਔਰ ਦੀਵਾਲੀ ਤੇ ਰੱਖੜੀ ਦੇ ਤਿਉਹਾਰ ਤੇ ਔਰਤਾਂ ਨੂੰ ਸਪੈਸ਼ਲ ਤੋਹਫੇ ਵਜੋਂ ਦਿੱਤਾ ਜਾਵੇਗਾ 15-1500 ਰੁਪਈਆ, ਜੋ ਇਹ ਮੁੱਖ ਮੰਤਰੀ ਨੇ ਅੱਜ ਐਲਾਨ ਕਰ ਦਿੱਤਾ ਹੈ। ਹਰੇਕ ਮਹੀਨੇ 1500 ਰੁਪਈਆ ਦੇਣ ਦਾ ਵੀ ਜੋ ਐਲਾਨ ਕੀਤਾ ਗਿਆ ਹੈ। ਜੋ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ, ਉਸ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਕਿਹੜੇ ਮਹੀਨੇ ਤੋਂ ਉਹਨਾਂ ਦੇ ਖਾਤਿਆਂ ਵਿੱਚ 15-1500 ਰੁਪਏ ਆਉਣਗੇ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਔਰ ਜਿਹੜੀਆਂ ਸ਼ਰਤਾਂ ਹੋਣਗੀਆਂ ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹਨਾਂ ਔਰਤਾਂ ਦੇ ਖਾਤਿਆਂ ਵਿੱਚ ਪੈਸੇ ਆਉਣਗੇ ਜਿਹੜੀਆਂ ਔਰਤਾਂ ਇਹ ਸ਼ਰਤਾਂ ਪੂਰੀਆਂ ਕਰਨਗੀਆਂ। ਸੋ ਮੁੱਖ ਮੰਤਰੀ ਦੇ ਵੱਲੋਂ ਇਸ ਐਲਾਨ ਨੂੰ ਲੈ ਕੇ ਹਲਚਲ ਤੇਜ਼ ਹੋ ਗਈ ਹੈ। ਜੋ ਚੋਣਾਂ ਤੋਂ ਪਹਿਲਾਂ ਇਹ ਗਰੰਟੀ ਦਿੱਤੀ ਗਈ ਸੀ, ਇਹ ਵਾਅਦਾ ਕੀਤਾ ਗਿਆ ਸੀ, ਉਹ ਔਰਤਾਂ ਲਈ ਜੋ ਵਰਦਾਨ ਸਾਬਤ ਹੋ ਰਿਹਾ ਹੈ। ਔਰਤਾਂ ਨੂੰ 15-1500 ਰੁਪਏ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਰੱਖੜੀ ਤੇ ਦੀਵਾਲੀ ਦੇ ਉੱਪਰ ਸਪੈਸ਼ਲ ਤੋਹਫਾ ਦੇਣ ਲਈ ਕਿਹਾ ਹੈ। ਮੁੱਖ ਮੰਤਰੀ ਨੇ ਜਿਵੇਂ ਹੀ 19 ਜੂਨ ਨੂੰ ਲੁਧਿਆਣਾ ਦੀ ਉਪਚੋਣ ਖਤਮ ਹੋਈ, ਉਸ ਤੋਂ ਬਾਅਦ ਜੋ ਵੱਖ-ਵੱਖ ਰਾਜਾਂ ਦੇ ਵਿੱਚ ਪੰਜ ਜਿਮਨੀ ਚੋਣਾਂ ਹੋਈਆਂ ਸੀ, ਇਹਨਾਂ ਚੋਣਾਂ ਦੇ ਨਤੀਜੇ ਭਾਵੇਂ 23 ਜੂਨ ਨੂੰ ਆਉਣੇ ਨੇ, ਉਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਆਪਣੀ ਸਰਕਾਰ ਦੇ ਵੱਲੋਂ ਦੀਵਾਲੀ ਤੇ ਹਰ ਯੋਗ ਔਰਤ ਨੂੰ ਹਰ ਮਹੀਨੇ 1500 ਰੁਪਏ ਦੀ ਰਕਮ ਦੇਣ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਲਾਡਲੀ ਬਹਿਨਾ ਸਕੀਮ ਦੇ ਤਹਿਤ 1250 ਰੁਪਏ ਪ੍ਰਤੀ ਮਹੀਨਾ ਦਿੱਤਾ ਜਾ ਰਿਹਾ ਸੀ। ਇਸ ਦੇ ਐਲਾਨ ਦੇ ਨਾਲ ਹੀ ਸਰਕਾਰ ਨੇ ਔਰਤਾਂ ਦੇ ਸਵੈ ਨਿਰਭਰ ਬਣਾਉਣ ਤੇ ਆਰਥਿਕ ਤੌਰ ਤੇ ਜੋ ਔਰਤਾਂ ਨੂੰ ਮਜ਼ਬੂਤ ਕਰਨ ਲਈ ਇਹ ਵੱਡਾ ਕਦਮ ਹੋਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਹਰ ਭੈਣ ਨੂੰ ਪੂਰਾ ਸਨਮਾਨ ਮਿਲੇਗਾ ਅਤੇ ਇਸ ਯੋਜਨਾ ਨੂੰ ਹੋਰ ਮਜ਼ਬੂਤ ਕਰਾਂਗੇ। ਮੁੱਖ ਮੰਤਰੀ ਮੋਹਨ ਯਾਦਵ ਨੇ ਕਿਹਾ ਕਿ ਸਾਡੀਆਂ ਭੈਣਾਂ ਸੂਬੇ ਦੀ ਤਾਕਤ ਹਨ। ਦੀਵਾਲੀ ਤੋਂ ਲਾਡਲੀ ਬਹਿਣਾ ਯੋਜਨਾ ਦੀ ਰਕਮ ਵਧਾ ਕੇ 1500 ਰੁਪਏ ਕਰ ਦਿੱਤੀ ਜਾਵੇਗੀ। ਸਾਡਾ ਸੰਕਲਪ ਇਸ ਯੋਜਨਾ ਨੂੰ ਅੱਗੇ ਵਧਾਉਣਾ ਹੈ ਅਤੇ ਇਸ ਨੂੰ ਹੋਰ ਮਜ਼ਬੂਤ ਕਰਨਾ ਹੈ। ਇਹ ਲਾਡਲੀ ਬਹਿਣਾ ਯੋਜਨਾ ਦੀ ਤੀਜੀ ਕਿਸ਼ਤ ਜਾਰੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਇਹ ਵੀ ਸਪਸ਼ਟ ਕੀਤਾ ਕਿ ਰੱਖੜੀ ਮੌਕੇ 1250 ਰੁਪਏ ਦੇ ਨਾਲ 250 ਰੁਪਇਆ ਹੋਰ ਵਾਧੂ ਦਿੱਤਾ ਜਾਵੇਗਾ, ਯਾਨੀ ਕਿ ਹਰੇਕ ਬਹਿਨ ਦੇ ਖਾਤੇ ਵਿੱਚ 1500 ਰੁਪਏ ਆਉਣਗੇ। ਸੋ ਲਾਡਲੀ ਬਹਿਨ ਯੋਜਨਾ ਦੀ ਇਹ ਕਿਸ਼ਤ ਜੋ 25ਵੀਂ ਕਿਸ਼ਤ ਜਾਰੀ ਹੋਵੇਗੀ, 3000 ਜਿਹੜਾ ਤੱਕ ਇਹ ਪਹੁੰਚਣ ਦਾ ਟੀਚਾ ਹੈ। ਸੋ 16 ਜੂਨ ਨੂੰ ਜਬਲਪੁਰ ਵਿੱਚ ਲਾਡਲੀ ਬਹਿਨਾ ਯੋਜਨਾ ਦੀ 25ਵੀਂ ਕਿਸ਼ਤ ਜਾਰੀ ਕਰਨਗੇ CM Mohan Yadav, ਜਿਹੜੇ ਕਿ ਮੱਧ ਪ੍ਰਦੇਸ਼ ਦੇ ਇਹ ਮੁੱਖ ਮੰਤਰੀ ਨੇ, ਜਿਨ੍ਹਾਂ ਦਾ ਇਹ ਆਪਣੇ ਸੂਬੇ ਦੀਆਂ ਔਰਤਾਂ ਨੂੰ 15-1500 ਰੁਪਏ ਦੇਣ ਦਾ ਇਹ ਐਲਾਨ ਹੋਇਆ ਹੈ। ਸੋ ਪਹਿਲਾਂ 1250, 1250 ਰੁਪਏ ਹਰੇਕ ਮਹੀਨੇ ਔਰਤਾਂ ਦੇ ਖਾਤਿਆਂ ਵਿੱਚ ਦਿੱਤੇ ਜਾਂਦੇ ਸੀ, ਜਿਹੜਾ ਕਿ ਹੁਣ 1500 ਰੁਪਏ ਕਰ ਦਿੱਤਾ ਗਿਆ ਹੈ। ਇਸ ਦੇ ਲਈ ਉਹਨਾਂ ਨੇ ਕਿਹਾ ਕਿ ਹਰੇਕ ਔਰਤ ਦੇ ਖਾਤੇ ਵਿੱਚ ਜੋ 1500 ਰੁਪਇਆ ਹੁਣ ਹਰੇਕ ਮਹੀਨੇ ਜਾਇਆ ਕਰੇਗਾ। ਸੋ ਇਹਨਾਂ ਦਾ ਟੀਚਾ ਜਿਹੜਾ ਕਿ ਲਗਭਗ 3000 ਪ੍ਰਤੀ ਮਹੀਨਾ ਕਰਨਾ ਹੈ। ਹੁਣ 1500, ਅਗਲੇ ਸਾਲ ਤੱਕ 3000 ਰੁਪਇਆ ਇਹ ਕਿਸ਼ਤ ਹੋ ਜਾਵੇਗੀ ਜੋ ਔਰਤਾਂ ਦੇ ਖਾਤੇ ਵਿੱਚ ਜਾਇਆ ਕਰੇਗੀ।